ਵੀਡੀਓ ਦੇਖਣ ਲਈ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅੱਜ ਆਪਾਂ ਬਣਾਉਂਦੇ ਹਾਂ ਇੱਕ ਮਜ਼ੇਦਾਰ ਜਿਹੀ ਚਟਨੀ। ਇਹ ਹੈਗੀ ਆ ਜੀ, ਤੁਸੀਂ ਦੇਖ ਹੀ ਲਈ ਹੋਣੀ ਆ, ਅਜਵਾਇਨ ਦੀ ਚਟਨੀ ਆ। ਸਭ ਤੋਂ ਪਹਿਲਾਂ ਆਪਣੇ ਕੋਲੇ ਅਜਵਾਇਨ ਆ, ਮੂੰਗਫਲੀ ਆ, ਕੜੀ ਪੱਤਾ ਏ, ਪਿਆਜ਼ ਆ ਅਤੇ ਉਸ ਤੋਂ ਬਾਅਦ ਆਪਣੇ ਕੋਲੇ ਹੈਗੀ ਸੌਗੀ, ਬਦਾਮ, ਠੀਕ ਹੈ, ਅਤੇ ਪੁਦੀਨੇ ਦੇ ਪੱਤੇ ਆ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਆਪਾਂ ਨੇ ਲੈ ਲੈਣੀਆਂ ਹੈ। ਉਸ ਤੋਂ ਬਾਅਦ ਇੱਕ ਫਰਾਈ ਪੈਨ ਲਵਾਂਗੇ, ਉਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਤੇਲ, ਬਦਾਮ, ਮੂੰਗਫਲੀ ਪਾ ਦਾਂਗੇ। ਦੋ ਕੁ ਮਿੰਟਾਂ ਬਾਅਦ ਇਹਦੇ ਵਿੱਚ ਆਪਾਂ ਕਿਸ਼ਮਿਸ਼ ਪਾ ਕੇ ਬਸ ਥੋੜ੍ਹਾ ਜਿਹਾ ਰੋਸਟ ਕਰਕੇ ਇਹਨੂੰ ਥੱਲੇ ਲਾਹ ਕੇ ਰੱਖ ਦੇਵਾਂਗੇ ਤਾਂ ਕਿ ਇਹ ਠੰਡਾ ਹੋ ਜਾਵੇ, ਠੀਕ ਹੈ। ਅਤੇ ਦੇਖੋ ਹੁਣ ਇਹ ਫੁੱਲਣ ਲੱਗ ਗਿਆ, ਇਹਨੂੰ ਲਾਹ ਕੇ ਰੱਖ ਦਾਂਗੇ, ਠੰਡਾ ਹੋ ਜਾਊਗਾ। ਇੱਧਰ ਆਪਾਂ ਹੁਣ ਜਿਹੜੇ ਆਪਣੇ ਕੋਲੇ ਸੀਗੇ ਕੜ੍ਹੀ ਪੱਤੇ, ਪੁਦੀਨੇ ਦੇ ਪੱਤੇ, ਅਜਵਾਇਣ ਅਤੇ ਪਿਆਜ਼, ਇਹਨਾਂ ਨੂੰ ਆਪਾਂ ਪੀਸ ਲੈਣਾ ਚੰਗੀ ਤਰ੍ਹਾਂ। ਮਿਕਸੀ ਦੇ ਜਾਰ ਦੇ ਵਿੱਚ ਪਾ ਦੇਣਾ। ਵਿੱਚ ਪਾਵਾਂਗੇ ਨਮਕ ਅਤੇ ਮਿਰਚ। ਜ਼ਿਆਦਾ ਕੁਛ ਨਹੀਂ ਪਾਉਣਾ, ਬਸ ਸਿਰਫ ਨਮਕ ਅਤੇ ਮਿਰਚ ਪਾਉਣੀ ਇਸ ਟਾਈਮ 'ਤੇ। ਤੁਸੀਂ ਇਹਨੂੰ ਚੰਗੀ ਤਰ੍ਹਾਂ ਪੀਸ ਲੈਣਾ। ਉਸ ਤੋਂ ਬਾਅਦ ਜਿਹੜੇ ਡਰਾਈ ਫਰੂਟ ਸੀਗੇ ਉਹਨਾਂ ਨੂੰ ਵੀ ਵਿੱਚ ਪਾ ਦੇਵਾਂਗੇ, ਜਾਣੀ ਕਿ ਮੂੰਗਫਲੀ ਅਤੇ ਬਦਾਮ ਨੂੰ। ਬਦਾਮ ਆਪਸ਼ਨਲ ਹੈ ਇਹਦੇ ਵਿੱਚ, ਠੀਕ ਹੈ। ਅਤੇ ਸੌਗੀ ਜਿਹੜੀ ਆਪਾਂ ਟੇਸਟ ਨੂੰ ਬੈਲੈਂਸ ਕਰਨ ਵਾਸਤੇ ਪਾਈ ਹੈ ਚੀਨੀ ਦੀ ਜਗ੍ਹਾ 'ਤੇ, ਇਹਦੀ ਜਗ੍ਹਾ ਤੁਸੀਂ ਚੀਨੀ ਵੀ ਪਾ ਸਕਦੇ। ਇਹਨਾਂ ਨੂੰ ਆਪਾਂ ਪੀਸ ਲਿਆ ਚੰਗੀ ਤਰ੍ਹਾਂ। ਹੁਣ ਦੇਖੋ ਆਪਣੇ ਕੋਲ ਉਹੀ ਫਰਾਈ ਪੈਨ ਆ, ਇਹ 'ਚ ਤੇਲ ਜਿਹੜਾ ਪਿਆ ਸੀ ਥੋੜ੍ਹਾ ਜਿਹਾ ਗਰਮ ਹੀ ਆ, ਥੋੜ੍ਹਾ ਜਿਹਾ ਮੈਂ ਹੋਰ ਕਰ ਲਿਆ ਸੀ। ਥੋੜ੍ਹਾ ਜਿਹਾ ਕੱਚਾ ਜੀਰਾ। ਕੱਚਾ ਜੀਰਾ ਪਾਉਣ ਦੇ ਬਾਅਦ ਜਿਹੜਾ ਟੇਸਟ ਆ ਥੋੜ੍ਹਾ ਬਹੁਤ ਜ਼ਿਆਦਾ ਵਧੀਆ ਆਉਂਦਾ ਏ। ਅਤੇ ਤੁਸੀਂ ਇਹਦੀ ਜਗ੍ਹਾ 'ਤੇ ਭੁੰਨਿਆ ਹੋਇਆ ਜੀਰਾ ਵੀ ਪਾ ਹੀ ਸਕਦੇ ਹੋ। ਮੈਂ ਇਹ 'ਚ ਦੋਨੇ ਪਾਏ ਆ। ਹੁਣ ਆਪਾਂ ਪਾਇਆ ਭੁੰਨਿਆ ਹੋਇਆ ਜੀਰਾ, ਨਾਲ ਪਾਵਾਂਗੇ ਆਪਾਂ ਧਨੀਆ ਪਾਊਡਰ ਅਤੇ ਆਮਚੂਰ ਪਾਊਡਰ ਵਿੱਚ ਮੈਂ ਵਾਹਵਾ ਪਾਇਆ ਏ ਕਿ ਟੇਸਟ ਬੈਲੈਂਸ ਹੋ ਜਾਂਦਾ। ਅਤੇ ਇੱਕ ਇਹਦੇ ਵਿੱਚ ਮੈਂ ਪਾਇਆ ਪਾਓ ਭਾਜੀ ਮਸਾਲਾ, ਠੀਕ ਹੈ। ਅਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਬਸ ਸਾਰੇ ਮਸਾਲਿਆਂ ਨੂੰ ਪਾ ਕੇ ਮਿਕਸ ਕਰਨਾ ਅਤੇ ਚਟਨੀ ਆ ਜਿਹੜੀ ਉਹਨੂੰ ਇਹਦੇ ਵਿੱਚ ਮਿਕਸ ਕਰ ਦੇਣਾ। ਇਹ ਚਟਨੀ ਤੁਸੀਂ ਇੱਕ ਮਹੀਨੇ ਤੱਕ ਫਰਿੱਜ ਵਿੱਚ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਜਦੋਂ ਵੀ ਤੁਹਾਡਾ ਮਨ ਕਰੇ ਕੱਢ ਕੇ ਤੁਸੀਂ ਇਹਨੂੰ ਖਾ ਸਕਦੇ ਹੋ। ਅਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਪਰੌਂਠਿਆਂ ਨਾਲ, ਸੈਂਡਵਿਚ ਨਾਲ ਜਾਂ ਕਿਸੇ ਵੀ ਚੀਜ਼ ਨਾਲ ਤੁਸੀਂ ਇਹਨੂੰ ਖਾ ਸਕਦੇ ਹੋ। ਜਿਵੇਂ ਆਪਾਂ ਪੂੜੇ ਵਗੈਰਾ ਬਣਾਉਂਦੇ ਵੇਸਣ ਦੇ, ਹੈ ਨਾ, ਉੱਦਾਂ ਤੁਸੀਂ ਇਹ ਚਟਨੀ ਨੂੰ ਖਾ ਸਕਦੇ ਹੋ। ਅਤੇ ਹੁਣ ਇਹਨੂੰ ਮਿਕਸ ਕਰ ਲਵਾਂਗੇ ਅਤੇ ਆਪਣੀ ਜਿਹੜੀ ਚਟਨੀ ਆ ਉਹ ਬਣ ਕੇ ਤਿਆਰ ਹੋ ਗਈ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, please please like, share, comment ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਯਾਦ ਨਾਲ ਕਰ ਲਿਆ ਕਰੋ। ਵੈਸੇ ਮੈਨੂੰ ਪਤਾ ਤੁਸੀਂ ਕਰ ਹੀ ਲੈਂਦੇ, ਮੇਰਾ ਬਹੁਤ ਸਾਥ ਦਿੰਦੇ ਆ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਅਤੇ ਮੈਂ ਇਹ ਚੀਜ਼ਾਂ ਉਹੀ ਦਿਖਾਉਂਦੀ ਹਾਂ ਜੋ ਮੈਂ ਬਣਾਉਂਦੀ ਹਾਂ। ਮੈਂ ਇਹਦੇ ਵਿੱਚ ਕੋਈ ਵੀ ਫਿਲਟਰ ਵਗੈਰਾ ਨਹੀਂ ਲਾਉਂਦੀ ਹੈਗੀ ਗੀ ਅਤੇ ਜੋ ਬਣਦਾ ਏ ਮੈਂ ਉਹੀ ਦਿਖਾਉਂਦੀ ਹਾਂ, ਠੀਕ ਹੈ। ਜ਼ਰੂਰੀ ਨਹੀਂ ਹੈ ਕਿ ਹਰ ਚੀਜ਼ ਹਰ ਵਾਰੀ ਪਰਫੈਕਟ ਹੀ ਬਣੇ ਅਤੇ ਕਈ ਵਾਰ ਨਹੀਂ ਵੀ ਬਣਦੀ ਹੁੰਦੀ ਗੀ, ਪਰ ਮੇਰੇ ਤੋਂ ਜਿਵੇਂ ਦੀ ਵੀ ਬਣਦੀ ਹੈ ਮੈਂ ਉਵੇਂ ਦੀ ਉਹੀ ਤੁਹਾਨੂੰ ਦਿਖਾਉਂਦੀ ਹਾਂ, ਠੀਕ ਹੈ। ਅਤੇ ਮੈਂ ਕੋਸ਼ਿਸ਼ ਕਰਦੀ ਹਾਂ ਕਿ ਮੈਂ ਵਧੀਆ ਤੋਂ ਵਧੀਆ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂ ਅਤੇ ਮੇਰੀਆਂ ਵੀਡੀਓ ਵੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ।